Gurdas vlog channel ਤੇ ਤੁਹਾਡਾ ਸਵਾਗਤ ਹੈ ਜੀ। ਉਮੀਦ ਕਰਦੀ ਹਾਂ ਕਿ ਤੁਸੀਂ ਸਭ ਠੀਕ ਹੋਵੋਗੇ, ਵਧੀਆ ਹੋਵੋਗੇ। ਤੇ ਅੱਜ ਦੀ ਵੀਡੀਓ ਵਿੱਚ ਆਪਾਂ ਬਣਾਵਾਂਗੇ ਜੀ ਪਰੌਂਠੇ। ਪਰੌਂਠੇ ਬਣਾਵਾਂਗੇ ਆਪਾਂ ਰਾਤ ਦੇ ਬਚੇ ਹੋਏ ਚੌਲਾਂ ਦੇ। ਤੁਸੀਂ ਫਰੈਸ਼ ਚੌਲ ਜਿਹੜੇ ਤਾਜ਼ੇ ਹੁੰਦੇ ਨੇ ਉਹ ਵੀ ਚੌਲ ਤੁਸੀਂ ਵਰਤ ਸਕਦੇ ਹੋ। ਤੇ ਪਰੌਂਠੇ ਬਣਾਉਣ ਵਾਸਤੇ ਆਪਾਂ ਇੱਥੇ ਜੋ ਜੋ ਸਮਾਨ ਲਿਆ ਉਹ ਤੁਹਾਨੂੰ ਆਪਾਂ ਇੱਕ ਵਾਰੀ ਦੱਸ ਦਿੰਨੇ ਆ। ਪਰੌਂਠੇ ਬਣਾਉਣ ਵਾਸਤੇ ਆਪਾਂ ਇੱਥੇ ਲਿਆ ਜੀ ਕਣਕ ਦਾ ਆਟਾ ਤੇ ਨਾਲ ਹੀ ਇੱਕ ਕੌਲੀ ਲਈ ਹੈ ਰਾਤ ਦੇ ਬਚੇ ਹੋਏ ਚੌਲ ਤੇ ਥੋੜਾ ਜਿਹਾ ਆਪਾਂ ਅਦਰਕ ਲੈ ਲਿਆ ਕੱਦੂਕਸ ਕੀਤਾ ਹੋਇਆ, ਚਾਰ ਤੋਂ ਪੰਜ ਹਰੀਆਂ ਮਿਰਚਾਂ ਕੱਟ ਕੇ ਬਰੀਕ ਤੇ ਇੱਕ ਮੀਡੀਅਮ ਸਾਈਜ਼ ਦਾ ਟਮਾ ਪਿਆਜ਼ ਤੇ ਇਹਨੂੰ ਵੀ ਆਪਾਂ ਬਰੀਕ ਬਰੀਕ ਪੀਸਾਂ ਵਿੱਚ ਕੱਟ ਲਿਆ। ਤੇ ਨਾਲ ਹੀ ਇੱਥੇ ਜੇ ਤੁਸੀਂ ਕੋਈ ਹਰੀ ਚੀਜ਼ ਪਾਉਣੀ ਚਾਹੁੰਦੇ ਹੋ ਜਾਂ ਪਾਲਕ, ਮੇਥੀ ਜਾਂ ਫਿਰ ਧਨੀਆ, ਤੁਸੀਂ ਕੁਝ ਵੀ ਪਾ ਸਕਦੇ ਹੋ। ਆਪਾਂ ਇੱਥੇ ਲਿਆ ਜੀ ਥੋੜਾ ਜਿਹਾ ਫਰੈਸ਼ ਬਾਥੂ ਲਿਆ ਬਰੀਕ ਕੱਟ ਕੇ। ਤੇ ਸਭ ਤੋਂ ਪਹਿਲਾਂ ਆਪਾਂ ਆਟੇ ਨੂੰ ਪਾ ਲਾਂਗੇ ਜੀ ਪਰਾਤ ਦੇ ਵਿੱਚ ਤੇ ਥੋੜਾ ਜਿਹਾ ਆਟਾ ਆਪਾਂ ਰੱਖ ਲਾਂਗੇ, ਜਿੰਨਾ ਕਿ ਦੀ ਤੁਹਾਨੂੰ ਲੋੜ ਹੈ ਤੁਸੀਂ ਲੈ ਸਕਦੇ ਹੋ। ਤੇ ਨਾਲ ਹੀ ਹੁਣ ਇਹਦੇ ਵਿੱਚ ਪਾ ਦਾਂਗੇ ਜੀ ਬਚੇ ਹੋਏ ਚੌਲ, ਕੱਟੀਆਂ ਹੋਈਆਂ ਹਰੀਆਂ ਮਿਰਚਾਂ, ਅਦਰਕ ਤੇ ਪਿਆਜ਼। ਤੇ ਨਾਲ ਹੀ ਹੁਣ ਇੱਥੇ ਪਾ ਦਾਂਗੇ ਜੀ ਆਪਾਂ ਬਰੀਕ ਕੱਟਿਆ ਹੋਇਆ ਬਾਥੂ। ਕੋਈ ਵੀ ਚੀਜ਼ ਤੁਸੀਂ ਪਾਲਕ, ਮੇਥੀ, ਧਨੀਆ, ਬਾਥੂ ਕੁਛ ਵੀ ਤੁਸੀਂ ਪਾ ਸਕਦੇ ਹੋ ਪਰੌਂਠਿਆਂ ਨੂੰ ਹੋਰ ਵੀ ਜ਼ਿਆਦਾ ਹੈਲਦੀ ਬਣਾਉਣ ਵਾਸਤੇ। ਤੇ ਨਾਲ ਹੀ ਆਪਾਂ ਇੱਥੇ ਪਾ ਦਾਂਗੇ ਜੀ ਥੋੜੇ ਜਿਹੇ ਮਸਾਲੇ। ਅੱਧਾ ਚਮਚ ਆਪਾਂ ਪਾਵਾਂਗੇ ਜੀ ਨਮਕ ਦਾ, ਤੁਸੀਂ ਆਪਣੇ ਟੇਸਟ ਦੇ ਹਿਸਾਬ ਨਾਲ ਨਮਕ ਪਾ ਸਕਦੇ ਹੋ। ਤੇ ਥੋੜੀ ਜਿਹੀ ਚਮਚ ਦਾ ਚੌਥਾ ਹਿੱਸਾ ਪਾਵਾਂਗੇ ਜੀ ਹਲਦੀ ਪਾਊਡਰ ਤੇ ਚਮਚ ਦਾ ਚੌਥਾ ਹਿੱਸਾ ਪਾਵਾਂਗੇ ਆਪਾਂ ਗਰਮ ਮਸਾਲਾ ਤੇ ਥੋੜਾ ਜਿਹਾ ਪਾਵਾਂਗੇ ਆਪਾਂ ਧਨੀਆ ਪਾਊਡਰ ਤੇ ਥੋੜੀ ਜਿਹੀ ਪਾਵਾਂਗੇ ਆਪਾਂ ਲਾਲ ਮਿਰਚ। ਤੇ ਇੱਕ ਚਮਚ ਪਾਵਾਂਗੇ ਜੀ ਆਪਾਂ ਇੱਥੇ ਹੱਥਾਂ ਨਾਲ ਮਸਲ ਕੇ ਚੰਗੀ ਤਰ੍ਹਾਂ ਅਜਵਾਇਣ। ਅਜਵਾਇਣ ਦਾ ਜਿਹੜਾ ਟੇਸਟ ਹੈ, ਕੋਈ ਵੀ ਤੁਸੀਂ ਪਰੌਂਠਾ ਬਣਾਓ ਉਹਦੇ ਵਿੱਚ ਬਹੁਤ ਹੀ ਵਧੀਆ ਹੁੰਦਾ। ਅਜਵਾਇਣ ਨੂੰ ਪਾ ਲਾਂਗੇ ਤੇ ਨਾਲ ਹੀ ਆਪਾਂ ਇੱਥੇ ਥੋੜਾ ਜਿਹਾ ਲਿਆ ਜੀ ਅਮਚੂਰ ਪਾਊਡਰ, ਤੁਸੀਂ ਕੋਈ ਵੀ ਇੱਥੇ ਖੱਟਾ ਪਾ ਸਕਦੇ ਹੋ। ਤੇ ਹੁਣ ਇਹਨਾਂ ਸਾਰੇ ਮਸਾਲਿਆਂ ਨੂੰ ਆਪਾਂ ਕਰ ਦਿੰਦੇ ਹਾਂ ਜੀ ਮਿਕਸ। ਇਹਨਾਂ ਸਾਰੀਆਂ ਚੀਜ਼ਾਂ ਨੂੰ ਮਿਕਸ ਕਰਨ ਤੋਂ ਬਾਅਦ ਥੋੜਾ ਥੋੜਾ ਪਾਣੀ ਪਾ ਕੇ ਤੇ ਹੁਣ ਆਪਾਂ ਆਟਾ ਗੁੰਨ ਲੈਂਦੇ ਹਾਂ। ਤੇ ਲਓ ਜੀ ਆਟੇ ਨੂੰ ਆਪਾਂ ਗੁੰਨ ਲਿਆ ਤੇ ਹੁਣ ਆਪਾਂ ਬਣਾਉਂਦੇ ਆ ਬਣਾਉਂਦੇ ਆ ਪਰੌਂਠੇ। ਪਰੌਂਠੇ ਬਣਾਉਣੇ ਸ਼ੁਰੂ ਕਰਦੇ ਹਾਂ ਜੀ। ਥੋੜਾ ਜਿਹਾ ਆਟਾ ਲੈ ਲਾਂਗੇ, ਤੁਸੀਂ ਹਲਕੇ ਭਾਰੇ ਪਰੌਂਠੇ ਜਿਸ ਤਰ੍ਹਾਂ ਦੇ ਚਾਹੋ ਤੁਸੀਂ ਬਣਾ ਸਕਦੇ ਹੋ।
ਥੋੜ੍ਹਾ ਜਿਹਾ ਸੁੱਕਾ ਆਟਾ ਲਾ ਕੇ ਤੇ ਇਹਨੂੰ ਆਪਾਂ ਹੁਣ ਵੇਲ ਲਾਂਗੇ। ਤੇ ਨਾਲ ਹੀ ਹੁਣ ਆਪਾਂ ਇੱਥੇ ਲਾ ਦਾਂਗੇ ਜੀ ਘਿਓ। ਘਿਓ ਰਿਫਾਈਂਡ, ਤੁਸੀਂ ਦੇਸੀ ਘਿਓ ਕੁਛ ਵੀ ਲਾ ਸਕਦੇ ਹੋ। ਤੇ ਲਓ ਜੀ, ਪਰੌਂਠੀ ਆਪਣੀ ਸਿੱਕ ਕੇ ਤਿਆਰ ਹੋ ਚੁੱਕੀ ਹੈ, ਤੁਸੀਂ ਦੇਖ ਸਕਦੇ ਹੋ। ਤੇ ਹੁਣ ਆਪਾਂ ਇਹਨੂੰ ਉਤਾਰ ਲੈਂਦੇ ਹਾਂ। ਤੇ ਬਾਕੀ ਦੇ ਸਾਰੇ ਪਰੌਂਠੇ ਆਪਾਂ ਇਸੇ ਤਰ੍ਹਾਂ ਬਣਾ ਕੇ ਤਿਆਰ ਕਰ ਲੈਂਦੇ ਹਾਂ। ਤੇ ਲਓ ਜੀ, ਪਰੌਂਠੇ ਆਪਾਂ ਸਾਰੇ ਬਣਾ ਕੇ ਕਰ ਲਏ ਨੇ ਤਿਆਰ। ਤੇ ਹੁਣ ਆਪਾਂ ਪਰੌਂਠੀਆਂ ਨੂੰ ਕਰਦੇ ਹਾਂ ਜੀ ਸਰਵ। ਤੇ ਲਓ ਜੀ, ਚੌਲਾਂ ਦੀਆਂ ਪਰੌਂਠੀਆਂ ਆਪਾਂ ਬਣਾ ਕੇ ਕਰ ਲਈਆਂ ਨੇ ਬਿਲਕੁਲ ਤਿਆਰ। ਤੇ ਅੱਜ ਦੀਆਂ ਇਹਨਾਂ ਪਰੌਂਠੀਆਂ ਨੂੰ ਆਪਾਂ ਕਰਾਂਗੇ ਜੀ ਦਹੀਂ ਨਾਲ ਸਰਵ। ਤੁਸੀਂ ਅਚਾਰ ਨਾਲ, ਕਿਸੇ ਵੀ ਸਬਜ਼ੀ ਨਾਲ, ਕਿਸੇ ਵੀ ਚੀਜ਼ ਨਾਲ, ਹੋਰ ਨਾਲ, ਚਾਹ ਨਾਲ ਤੁਸੀਂ ਖਾ ਸਕਦੇ ਹੋ। ਤੇ ਜੇਕਰ ਅੱਜ ਦੀ ਚੌਲਾਂ ਦੇ ਪਰੌਂਠਿਆਂ ਦੀ ਰੈਸਪੀ ਤੁਹਾਨੂੰ ਵਧੀਆ ਲੱਗੇ ਤੇ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਓ, ਚੈਨਲ ਨੂੰ ਵੀ ਸਬਸਕ੍ਰਾਈਬ ਕਰਿਓ ਤਾਂ ਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ। ਮਿਲਦੇ ਹਾਂ ਜੀ ਅਗਲੀ ਵੀਡੀਓ ਦੇ ਵਿੱਚ, ਧੰਨਵਾਦ।